ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਤਾਂ ਜੁੜ ਜਾਓ ਸਾਰੇ ਭਰਾ। ਤੇ ਅੱਜ ਪਿੰਡ ਭੁੱਚੋ ਕਲਾਂ ਤਾਂ ਬਾਈ ਗੁਰਪ੍ਰੀਤ ਦੇ ਘਰੇ ਇੱਕ ਮੱਝ ਦੀ ਚਵਾਈ ਕਰਾਉਣ ਲੱਗੇ ਸੀਗੇ। ਅੱਜ ਪਹਿਲਾ ਟਾਈਮ ਆ, ਅੱਜ ਕਰਨ ਲੱਗੇ ਇਹਨੂੰ ਖਾਲੀ। ਤਾਂ ਬਾਕੀ ਤੁਸੀਂ ਦੇਖ ਸਕਦੇ ਆ, ਤਾਂ ਜਿਵੇਂ ਨਾਰਮਲ ਘਰਾਂ ਦੀਆਂ ਮੱਝਾਂ ਵੀ ਦੁੱਧ ਕੱਢਦੀਆਂ ਹਨ, ਤਾਂ ਕਿਉਂਕਿ ਸਾਰੇ ਪਸ਼ੂਆਂ ਦੇ ਵਿੱਚ ਬੰਨ੍ਹ ਕੇ ਵੀ ਦੁੱਧ ਲੈਣਾ ਬਹੁਤ ਔਖਾ ਹੋ ਜਾਂਦਾ। ਤੇ ਅੱਜ ਦਿਖਾਉਣੇ ਆ ਬਾਈ ਗੁਰਪ੍ਰੀਤ ਦੀ ਮਿਹਨਤ ਤੁਹਾਨੂੰ। ਬਾਕੀ ਚੰਗੀ ਮੱਝ ਹੈ, ਚੰਗੀ ਬਰੀਡ ਦੀ ਹੈ। ਤਾਂ ਸ਼ੇਅਰ ਕਰਦੇ ਜਾਇਓ ਨਾਲ ਦੀ ਨਾਲ, ਜਿਹੜੇ ਵੀ ਭਰਾ ਜੁੜ ਗਏ ਨਾ, ਸ਼ੇਅਰ ਜ਼ਰੂਰ ਕਰ ਦਿਓ। ਜ਼ੂਮ ਹੋ ਜੂ ਤੇਰੇ ਚ ਵੀ ਥੋੜੀ ਜਿਹੀ। ਲਓ ਵੀ ਆਪਣੇ ਭਰਾ YouTube ਵਾਲੇ ਵੀ ਜੁੜਨ ਲੱਗ ਗਏ ਤੇ Facebook ਤੇ ਵੀ ਜੁੜ ਗਏ। ਤੇ ਕਮੈਂਟ ਕਮੈਂਟ ਕਰਕੇ ਦੱਸ ਦਿਆ ਕਰੋ ਕਿਹੜਾ ਭਰਾ ਕਿੱਥੋਂ ਦੇਖਣ ਲੱਗ ਗਿਆ। ਥੋੜੀ ਜਿਹੀ ਉਹਨੂੰ ਤੇਲ ਦੀ ਜ਼ੂਮ ਘਟਾ ਲਾ ਥੋੜੀ ਜਿਹੀ, ਪਰਲੇ ਪਾਸੇ ਵੀ ਐ ਸਾਰੇ ਵਿੱਚ ਬਸ। ਇੱਕ ਚੀਜ਼ ਹੋਰ ਵੀ ਹੈ, ਜਿਵੇਂ ਆਮ ਘਰੇ ਪਸ਼ੂ ਹੈ ਨਾ, ਥੋੜੇ ਡਰਦੇ ਵੀ ਰਹਿੰਦੇ, ਜਿਵੇਂ ਇਹਦੇ ਬੰਦਿਆਂ ਕੰਨੀ ਝਾਕਦੇ ਸੀ। ਨਹੀਂ, ਆਮ ਜਦੋਂ ਆਪਾਂ ਨਾਰਮਲ ਧਾਰ ਕੱਢਣ ਲੱਗਦੇ ਹਾਂ, ਪਸ਼ੂ ਦੁੱਧ ਵੀ ਛੇਤੀ ਲੈ ਲੈਂਦਾ ਤੇ ਪਸ਼ੂ ਗਾਲਾ ਗੁਲਾ ਕਰਨ ਲੱਗ ਜਾਂਦਾ, ਕਿਉਂਕਿ ਘਰੇ ਉਹੀ ਰੂਟੀਨ ਹੁੰਦਾ। ਤਾਂ ਥੋੜੇ ਜਿਹੇ ਉੱਪਰੇ ਬੰਦੇ ਦੇਖ ਕੇ ਵੀ ਪਸ਼ੂ ਥੋੜੀ ਜਿਹੀ ਆਵਾਜ਼ ਵੀ ਹੋ ਸਕਦਾ ਤਾਂ ਹੀ ਤੁਹਾਡੇ ਕੋਲੇ ਸਲੋ ਆਉਂਦੀ ਹੋਵੇ, ਤੇ ਕਿਉਂਕਿ ਉਹਦਾ ਧਿਆਨ ਇੱਧਰ ਬੰਦਿਆਂ 'ਚ ਹੀ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ ਸਾਰੇ ਭਰਾਵਾਂ ਦਾ। ਅੰਮ੍ਰਿਤਸਰ ਸਾਹਿਬ ਤੋਂ ਵੀ ਜੁੜੇ ਆ, ਗੁਰਦਾਸਪੁਰ ਤੋਂ ਵੀ ਜੁੜੇ ਆ। ਤਾਂ ਇੱਧਰ ਆਪਣੇ ਫੇਸਬੁੱਕ ਤੇ ਕਮੈਂਟ ਆਈ ਜਾਂਦੇ। ਅੱਜ ਫੇਸਬੁੱਕ ਪੇਜ ਚਲਾ ਰਿਹਾ ਜ਼ਾਲਮ ਸਿੰਘ ਤੇ ਮੈਂ ਸਾਂਭਿਆ ਵਾ YouTube ਵਾਲਿਆਂ ਦਾ ਮੋਰਚਾ ਅੱਜ। ਤੇ ਫੋਨ ਦੋਨੇ ਹੀ ਕੋਲੇ ਆ ਵੀ ਚੱਲ ਆਵਾਜ਼ ਦੋਨਾਂ 'ਚ ਜਾਂਦੀ ਰਹੇ। ਲਓ ਵੀ ਮਿੱਤਰੋ, ਚਵਾਈ ਹੋਣ ਲੱਗ ਗਈ ਤੇ ਆਵਾਜ਼ ਤੁਸੀਂ ਦੇਖ ਸਕਦੇ ਆ। ਅੱਜ ਇਹਨੂੰ ਕਰਦੇ ਆ ਖਾਲੀ ਮੱਝ ਨੂੰ, ਤੇ ਜਿਹੜੀ ਤੜਕੇ ਤੋਂ ਪੱਕੀ ਚਵਾਈ ਤੜਕੇ ਚੱਲੂਗੀ ਇਹੀ ਟਾਈਮ ਤੇ, ਤੇ ਕੱਲ੍ਹ ਨੂੰ ਸ਼ਾਮ ਨੂੰ ਚੱਲੂਗੀ ਪੱਕੀ ਚਵਾਈ। ਤੇ ਫਿਰ ਤੁਹਾਨੂੰ ਕੱਲ੍ਹ ਨੂੰ ਪੂਰੇ ਦਿਨ ਦਾ ਦੁੱਧ ਦਿਖਾ ਦੇਣਾ ਤੇ ਅੱਜ ਕਰ ਦੇਣੀ ਆ ਖਾਲੀ। ਤੇ ਬਾਕੀ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਆਮ ਬੰਦੇ ਨੂੰ ਬਹੁਤ ਹੌਸਲਾ ਮਿਲਦਾ। ਤੇ ਇਹ ਬਾਈ ਗੁਰਪ੍ਰੀਤ ਦੇ ਘਰੇ ਆਪਾਂ ਭੁੱਚੋ ਕਲਾਂ। ਇਹ ਹੁਣ ਆਉਣ ਵਾਲੇ ਸਮੇਂ ਵਾਸਤੇ ਵੀ ਚੰਗੀ ਗੱਲ ਹੈ, ਕਿਉਂਕਿ ਰੁਝਾਨ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਹੈ। ਜਿਹੜੇ ਵੀ ਇਹ ਕਿੱਤੇ ਨਾਲ ਜੁੜੇ ਹੋਏ ਆ, ਭੈਣਾਂ ਭਰਾ ਹਨਾ, ਸਾਰੇ ਹੀ ਮਤਲਬ ਬਹੁਤ ਧਿਆਨ ਦੇਣ ਲੱਗ ਗਏ ਹੁਣ ਅੱਜ ਕੱਲ੍ਹ। ਤੂੰ ਦੇਖੀਆਂ ਵੀ ਚਵਾਈਆਂ ਵੀ ਥੋੜ੍ਹੀਆਂ ਜਿਹੀਆਂ ਵਧੀਆਂ, ਕਿਉਂਕਿ ਜਦੋਂ ਚੰਗੀ ਨਸਲ ਤੇ ਕੰਮ ਕਰਾਂਗੇ, ਚੰਗੀ ਨਸਲ ਦੇ ਆਪਣੇ ਕੋਲੇ ਜਾਨਵਰ ਬਣਨੇ, ਆਟੋਮੈਟਿਕ ਜਿਹੜੀਆਂ ਚਵਾਈਆਂ ਹੋਣ ਲੱਗ ਜਾਂਦੀਆਂ ਹਨਾ। ਤਾਂ ਉਹ ਤੋਂ ਪਤਾ ਲੱਗਦਾ ਵੀ ਜਿਹੜੀਆਂ ਮੱਝਾਂ ਦੀ ਬਰੀਡਿੰਗ ਤੇ ਵੀ ਪੰਜਾਬ ਬਹੁਤ ਚੰਗੀ ਲੈਵਲ ਤੇ ਕੰਮ ਕਰੀ ਜਾਂਦਾ। ਬਹੁਤ ਨਵੇਂ ਭਰਾ ਕੰਮ ਕਰੀ ਜਾਂਦੇ ਆ, ਬਹੁਤ ਪੁਰਾਣੇ ਭਰਾ, ਕਿਸੇ ਨੂੰ ਥੋੜ੍ਹਾ ਟਾਈਮ ਹੋ ਗਿਆ, ਕਿਸੇ ਨੂੰ ਜ਼ਿਆਦਾ ਟਾਈਮ ਹੋ ਗਿਆ, ਪਰ ਆ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਕਰੇਜ ਵਧਿਆ, ਯਾਨੀ ਕਿ 2017 ਤੋਂ ਬਾਅਦ ਤਾਂ ਬਹੁਤ ਜ਼ਿਆਦਾ ਕਰੇਜ ਉੱਠਿਆ ਇੱਕ। ਤੇ ਬਾਕੀ ਅੱਜ ਗੁਰਪ੍ਰੀਤ ਭਰਾ ਵਰਗਿਆਂ ਨੂੰ ਹੋਰ ਵੀ ਦੋ ਭਰਾ ਦੇਖਦੇ ਆ ਤੇ ਫਿਰ ਅਗਲਾ ਕਹਿੰਦਾ ਯਾਰ ਹਾਂ ਵੀ ਤਮੰਨਾ ਹੁੰਦੀ ਹੈ ਵੀ ਯਾਰ ਆਪਾਂ ਵੀ ਵਧੀਆ ਬਰੀਡ ਬਣਾਈਏ, ਵਧੀਆ ਦੁੱਧ ਵਾਲੀ ਘਰੇ ਰੱਖੀਏ, ਵਧੀਆ ਚਵਾਈਆਂ ਕਰਵਾਈਏ। ਇਸੇ ਨਾਲ ਹੀ ਬੰਦੇ ਨੂੰ ਨਾਲੇ ਹੌਸਲਾ ਵੱਧਦਾ, ਨਾਲੇ ਗਾਹਾਂ ਦੀ ਗਾਹਾਂ ਜਾਂਦੀ ਹੈ। ਤੇ ਤੁਸੀਂ ਇਸੇ ਕਰਕੇ ਤੁਹਾਨੂੰ ਰਿਕੁਐਸਟ ਕਰਦੇ ਆ, ਜਿਹੜੀ ਲਾਈਵ ਹੁੰਦੀ ਉਹ ਸ਼ੇਅਰ ਬਹੁਤ ਕਰਿਆ ਕਰੋ।
ਹਾਂਜੀ ਬਾਈ, ਮੇਲੇ ਦੀਆਂ ਤਿਆਰੀਆਂ ਵੀ ਚੱਲੀ ਜਾਂਦੀਆਂ ਫੁੱਲ ਬਾਈ, ਰੋਜ਼ ਉਸੇ ਕੰਮ 'ਚ ਬਿਜੀ ਹੁੰਦੇ, ਅੱਜ ਟਾਈਮ ਕੱਢਿਆ ਬਾਈ। ਤੇ ਬਾਕੀ ਖਿੱਚ ਕੇ ਰੱਖੋ ਤਿਆਰੀ, ਬਹੁਤ ਵਧੀਆ ਜ਼ਬਰਦਸਤ ਮੁਕਾਬਲੇ ਹੋਣੇ ਆ ਇਸ ਵਾਰ ਫਿਰ, ਤਾਂ ਬਹੁਤ ਚੰਗਾ ਮਤਲਬ ਮੇਲਾ ਹੋਣ ਜਾ ਰਿਹਾ ਫਿਰ ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਚੌਥਾ ਮੇਲਾ। ਅੱਜ ਫੇਸਬੁੱਕ ਤੇ YouTube ਤੇ ਜਮਾਂ ਸੇਮ ਟੂ ਸੇਮ ਮਤਲਬ ਆਏ ਵੇ ਆ। ਹੁਣ ਫੇਸਬੁੱਕ ਤੇ ਵੱਧ ਗਏ ਦੋ ਜਾਣੇ। ਇੱਕ ਚੀਜ਼ YouTube ਵਾਲੇ ਵੀ ਦੱਸੋ ਵੀ ਆਪਾਂ ਜਿਵੇਂ YouTube ਤੇ ਸਿੱਧੇ ਫੋਨ ਦੇ ਨਾਲ ਹੀ, ਜਿਵੇਂ ਫੇਸਬੁੱਕ ਤੇ ਤਾਂ ਆਪਾਂ ਚਵਾਈ ਕਰਾਉਂਦੇ ਆ, YouTube ਤੇ ਜਿਵੇਂ ਫੋਨ ਸਿੱਧੇ ਦੇ ਨਾਲ ਚਵਾਈ ਹੋਈ ਜਾਂਦੀ, ਇਹਦੇ ਵਿੱਚ ਜਿਵੇਂ ਤੁਸੀਂ ਲਾਈਵ ਜੁੜੇ ਹੋਏ ਆ ਦੇਖਦੇ ਆ, ਤਾਂ YouTube ਵਾਲੇ ਤੁਸੀਂ ਦੱਸੋ ਵੀ ਤੁਹਾਨੂੰ ਸਕਰੀਨ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ, ਵੀ ਉੱਥੇ ਸਕਰੀਨ ਦੀ ਡੱਬੀ ਤਾਂ ਨਹੀਂ ਬਣਦੀ, ਛੋਟੀ ਵੱਡੀ ਡੱਬੀ ਬਣਦੀ ਹੋਵੇ, ਫਿਰ ਤੜਕੇ ਫਿਰ ਉਸ ਲੋਟ ਮੋਬਾਈਲ ਇਹਨੂੰ ਘੁਮਾ ਕੇ ਚਵਾਈ ਕਰਾਂਗੇ। ਤਾਂ ਇਹ ਚੀਜ਼ YouTube ਵਾਲੇ ਜ਼ਰੂਰ ਦੱਸਿਓ। ਬਾਕੀ ਧੰਨਵਾਦ ਵੀਰੇ, ਫੇਸਬੁੱਕ ਤੇ ਵੀ ਬਹੁਤ ਕਮੈਂਟ ਆਈ ਜਾਂਦੇ ਆ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰੇ ਭਰਾਵਾਂ ਦੀ, ਤੇ YouTube ਤੇ ਵੀ ਅੱਜ ਬਹੁਤ ਕਮੈਂਟ ਆਈ ਜਾਂਦੇ ਆ ਬਾਈ। ਨਾਲ ਕਹਿੰਦੇ ਹੁੰਦਾ ਜਦੋਂ ਚਵਾਈਆਂ ਵੀ ਕਰਾਉਣੀਆਂ, ਜਾਨਵਰ ਚੰਗੀ ਬਰੀਡ ਦੇ ਪਾਲਣਾ, ਸਾਰੇ ਪਰਿਵਾਰ ਦੀ ਮਿਹਨਤ ਲੱਗਦੀ ਹੈ। ਤੇ ਨਾਲ ਜਿੰਨਾ ਟਾਈਮ ਕਰਦੀਆਂ ਮਤਲਬ ਨਾਲ ਲੇਡੀਜ਼ ਨਹੀਂ ਕੰਮ ਕਰਾਉਂਦੀਆਂ ਨਾਲ, ਤੇ ਓਨਾ ਟਾਈਮ ਵੀ ਫਾਰਮ ਦੇ ਵਿੱਚ ਨਹੀਂ ਤਰੱਕੀ ਹੋ ਸਕਦੀ। ਇਹ ਵੀ ਇੱਕ ਚੀਜ਼ ਬਹੁਤ ਮਾਇਨੇ ਰੱਖਦੀ ਹੈ। ਤਾਂ ਜਿਹੜਾ ਇਹ ਫਾਰਮ ਦਾ ਕੰਮ ਹੈ, ਇਹ ਸਾਰੇ ਪਰਿਵਾਰ ਦੇ ਨਾਲ ਹੀ ਹੈ। ਜਿੰਨਾ ਸਾਰਾ ਪਰਿਵਾਰ ਇਹਦੇ ਵਿੱਚ ਵੱਧ ਸਹਿਯੋਗ ਦਿੰਦਾ, ਉਨੀ ਹੀ ਇਹ ਜ਼ਿਆਦਾ ਤਰੱਕੀ ਕਰਦਾ। ਇੱਥੇ ਧਰ ਦੋ ਜੀ।
ਨਿੱਕੇ ਕੰਡਾ ਹੈਗਾ, ਠੀਕ ਹੈ। ਅੱਛਾ, ਉਧਰ ਰੱਖ ਲਿਆ, ਠੀਕ ਹੈ, ਓਕੇ।
ਸਿੱਧੂ ਲਿਖਾ।
ਲਓ ਵੀ ਮਿੱਤਰੋ, ਲਾਓ ਐਸਟੀਮੇਟ ਮਾੜਾ ਮੋਟਾ ਵੀ ਕਿੰਨੇ ਦੁੱਧ ਤੋਂ ਖਾਲੀ ਹੋਣੀ ਚਾਹੀਦੀ ਹੈ। ਚੰਗੀ ਬਰੀਡ ਦੀ ਮੱਝ ਹੈ। ਅਨਨੋਨ ਹੈ ਬਾਈ ਗੁਰਪ੍ਰੀਤ ਕਹਿੰਦਾ ਵੀ ਨਹੀਂ, ਵੀ ਇਹਦੇ ਬਾਰੇ ਨਹੀਂ ਪਤਾ।
ਇੱਥੇ ਰੱਖ ਲਓ, ਸਾਹਮਣੇ ਲਿਆ ਕੇ।
ਹਾਂ ਬਸ ਆ ਇੱਧਰਲੀ ਬਾਲਟੀ ਕੋਲੇ ਜਿਹੜੀ ਪਈ ਹੈ ਇੱਥੇ ਹੀ ਚੱਕ ਲਿਆਉਣੇ ਬਾਈ, ਇੱਥੇ ਹੀ।
ਪਾਇਆ ਅੰਦਰ ਪਾਇਆ।
ਆਇਆ ਬਸ ਹੁਣ ਤਾਂ।
ਡਾਕਟਰ ਆ ਬਾਈ?
ਹੂੰ ਹੂੰ।
ਹਾਂ, ਫੇਰ ਤੂੰ ਇੱਧਰ ਹੀ ਖੜ ਜਾ। ਪੱਕੀ ਗੱਲ ਹੈ ਡਾਕਟਰ, ਇਹ ਹੈਗਾ ਹੀ ਆ ਗੱਲ।
ਕਹਿੰਦੇ ਰੋਕਣਾ।
ਉਹ ਖੋਲ ਕੇ ਲੱਗ
ਕੋਈ ਨੀ, ਲੋਕੀ ਥੋੜੀ ਕੱਟੀ ਹੈ।
ਲੈ ਬਾਈ ਚੱਕ ਕੇ ਰੱਖ ਕੰਡੇ ਦੇ ਨੇੜੇ। ਕਰ ਲਓ ਬਾਈ ਜ਼ੀਰੋ। ਹਾਂ ਜੀ, ਬਾਲਟੀ ਧਰੀ ਵੀ ਸੀ। ਲਓ ਵੀ ਜ਼ੀਰੋ ਹੋ ਗਿਆ। ਇੱਕ ਵਾਰੀ ਤੁਹਾਨੂੰ ਜ਼ੀਰੋ ਵੀ ਗੌਰ ਦੇ ਨਾਲ ਦਿਖਾ ਦਿੰਦੇ ਆ। ਲਓ ਜੀ, ਪਾਓ ਬਾਈ।
ਕੱਢਣੀ ਨਹੀਂ ਤਾਂ।
ਲਓ ਜੀ, ਨਹੀਂ ਰਹਿਣ ਦੋ, ਪੂੰਝਣ ਨੂੰ ਕੀ ਹੈ, ਤੜਕੇ ਪੂੰਝਾਂਗੇ।
ਉਹੀ ਆ
10-20 ਗ੍ਰਾਮ ਦਾ ਤਾਂ ਫਰਕ ਪੈ ਜਾਂਦਾ, ਹੁਣ ਤਾਂ ਖਾਲੀ ਦਾ ਟਾਈਮ ਹੀ ਹੈ।
ਕੋਈ ਨਾ, ਆਪੀ ਕਰ।
ਹਾਂਜੀ, ਹੁਣ ਲਓ ਵੀ ਬਾਈ, 11 ਕਿਲੋ 60 ਗ੍ਰਾਮ ਤੋਂ ਖਾਲੀ ਹੋਈ ਆ। ਬਹੁਤ ਸੋਹਣੀ ਖਾਲੀ ਹੋਈ ਆ। ਹੁਣ 11 ਕਿਲੋ 60 ਗ੍ਰਾਮ ਤੋਂ ਖਾਲੀ ਹੋਈ ਆ। ਤੇ ਬਾਕੀ ਆ ਕੇ ਇਹਨਾਂ ਨੂੰ ਪੁੱਛਿਆ ਵੀ ਸੀਗਾ, ਮੈਂ ਕਿਹਾ ਅੱਡ ਸਾਂਭਦੇ ਕਿ ਮੱਝ? ਉਹ ਕਹਿੰਦੇ ਨਹੀਂ, ਇੱਥੇ ਹੀ ਹੁੰਦੀਆਂ। ਜਿਵੇਂ ਹੁਣ ਵੀ ਤੁਹਾਨੂੰ ਪਤਾ ਇਹਦੇ ਵਿੱਚ ਸਾਰੇ ਹੀ ਖੜੇ ਆ, ਤਾਂ ਇਹ ਵੀ ਚੀਜ਼ ਦਾ ਬਹੁਤ ਫਰਕ ਹੁੰਦਾ ਹਨਾ। ਇੱਕ ਪਸ਼ੂ ਅੱਡ, ਆਪਾਂ ਸਾਰੇ ਜਣੇ ਅੱਡ ਕੇਅਰ ਕਰਨ ਲੱਗ ਜਾਂਦੇ ਹਾਂ, ਤੇ ਇੱਕ ਪਸ਼ੂ ਨੂੰ ਪਸ਼ੂਆਂ ਦੇ ਵਿੱਚ ਖੜਾ ਕੇ, ਕਿਉਂਕਿ ਥਾਂ ਵੀ ਇਹੀ ਆ ਬਾਈ ਕੋਲੇ, ਤਾਂ ਮੱਝਾਂ 'ਚ ਮੱਝਾਂ ਖੜਾ ਕੇ ਚਵਾਉਣੀਆਂ, ਉਹ ਵੀ ਤੁਹਾਨੂੰ ਪਤਾ ਹੀ ਆ। ਗੁਰਪ੍ਰੀਤ, ਕੀ ਹਾਲ ਆ ਬਾਈ?
ਠੀਕ ਆ ਜੀ, ਵਧੀਆ।
ਕਿੰਨਵਾਂ ਸੂਆ ਬਾਈ ਮੱਝ ਇਹ?
ਇਹ ਚੌਥਾ ਸੂਆ।
ਚੌਥਾ ਸੂਆ ਬਾਈ।
ਹਾਂਜੀ।
ਤੇ ਮਗਰ ਕੀ ਆ ਹੁਣ ਇਸ ਬਾਰੇ ਦੇ?
ਕੱਟਾ ਜੀ।
ਕੱਟਾ। ਕਿਹੜੇ ਥਾਂ ਦਾ ਹੁਣ?
ਇਹ ਸ਼ਾਮ ਬਾਲਕੀ।
ਸਾਮ ਬਾਲਕੀ ਦਾ, ਠੀਕ ਆ ਬਾਈ। ਤੇ ਚਲੋ ਕੱਲ ਨੂੰ ਕਰਵਾਉਣੇ ਆ ਬਾਈ ਗੁਰਪ੍ਰੀਤ ਤੋਂ ਗੱਲ। ਗੁਰਪ੍ਰੀਤ ਵੀ ਕਿਤੇ ਕੈਮਰੇ ਸਾਹਮਣੇ ਵੀ ਨਹੀਂ ਆਇਆ ਹਨਾ, ਤੁਹਾਨੂੰ ਪਤਾ ਇਹ ਵੀ ਨਵੇਂ ਭਰਾ। ਤੇ ਚਲੋ ਜਿਵੇਂ ਮੰਨ ਲਓ ਇੱਧਰ ਖੜੇ ਆ ਬਾਈ ਵਰਗੇ, ਤਾਂ ਇੱਧਰ ਨੰਬਰਦਾਰ ਵੀ ਖੜਾ ਨਿੱਕਾ, ਤੇ ਇੱਧਰ ਡਾਕਟਰ ਖੜਾ ਬਾਈ, ਕਿਉਂਕਿ ਚਲੋ ਚਵਾਈਆਂ ਕਰਾਉਂਦੇ ਰਹਿੰਦੇ ਆ, ਕਹਿੰਦੇ ਯਾਰ ਚਵਾਈ ਕਰਵਾਈਏ ਹਨਾ, ਵਧੀਆ ਚੰਗੇ ਆ। ਤੇ ਪਹਿਲੀ ਵਾਰੀ ਮੈਂ ਕਹਿੰਦਾ ਗੁਰਪ੍ਰੀਤ ਚਵਾਈ ਕਰਵਾਈ ਆ ਬਾਈ ਹਨਾ, ਇਹ ਤੋਂ ਪਹਿਲਾਂ ਤਾਂ ਕਦੇ ਤਲਾਈ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਜਮੀ ਨਹੀਂ।
ਠੀਕ ਆ ਬਾਈ। ਤੇ ਬਾਕੀ ਵੀ ਮੱਝਾਂ ਬਾਈ ਕੋਲੇ ਵਧੀਆ ਦੋ ਚਾਰ ਹੋਰ ਵੀ, ਤੇ ਤੁਹਾਨੂੰ ਕੱਲ ਨੂੰ ਗੱਲਬਾਤ ਉਹ ਵੀ ਕਰਾਂਗੇ ਬਾਈ ਨਾਲ। ਕੱਲ ਨੂੰ ਥੋੜਾ ਜਿਹਾ ਘੰਟਾ ਪਹਿਲਾਂ ਇੱਕ ਵੀਡੀਓ ਵੀ ਬਣਾਵਾਂਗੇ ਫਾਰਮ ਦੀ, ਬਾਈ ਨਾਲ ਸਾਰੀ ਜਾਣਕਾਰੀ ਖੁਰਾਕ ਦੀ ਵੀ ਲਵਾਂਗੇ ਵੀ ਕਿਵੇਂ ਤੂੰ ਕੰਮ ਸਟਾਰਟ ਕੀਤਾ, ਕਦੋਂ ਮੱਝਾਂ ਆਈਆਂ, ਠੀਕ ਹੈ। ਉਹ ਸਾਰੀ ਗੱਲਬਾਤ ਆਪਾਂ ਕੱਲ ਨੂੰ ਕਰਾਂਗੇ ਤੇ ਤੜਕੇ ਜੁੜਿਓ ਸਾਰੇ ਭਰਾ। ਤਾਂ ਉਹੀ 5:30 ਵਜੇ ਜਿਵੇਂ 5:35 ਦੇ ਲਗਭਗ ਆਪਣੀ ਚਵਾਈ ਸ਼ੁਰੂ ਹੋ ਗਈ ਸੀ, ਉਸ ਹਿਸਾਬ ਦੇ ਨਾਲ ਹੀ ਤੜਕੇ ਚਵਾਈ ਸ਼ੁਰੂ ਹੋ ਗਈ ਬਾਈ। ਤੇ ਕੱਲ ਨੂੰ ਸਾਰੇ ਦਿਨ ਦਾ ਆਪਾਂ ਦੁੱਧ ਦੇਖ ਲਾਂਗੇ। ਇੱਕ ਵਾਰੀ ਤੁਹਾਨੂੰ ਦਿਖਾਤਾ, ਜਿਹੜੀ ਖਾਲੀ ਹੋਈ ਆ 11 ਕਿਲੋ 60 ਗ੍ਰਾਮ ਤੇ ਖਾਲੀ ਹੋਈ ਆ ਬਾਈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਕਰਿਓ ਵੱਧ ਸ਼ੇਅਰ ਬਾਈ, ਕਿਉਂਕਿ ਤੁਹਾਡਾ ਇੱਕ ਸ਼ੇਅਰ ਹੀ ਨਾ ਇਹੋ ਜਿਹੇ ਮਤਲਬ ਮੁੰਡਿਆਂ ਨੂੰ ਬਾਹਰੋਂ ਦੇਖੋ ਨਰਮ ਆ ਹਨਾ, ਗੁਰਪ੍ਰੀਤ ਵਰਗੇ, ਇਹਨਾਂ ਨੂੰ ਇਹੀ ਚੀਜ਼ਾਂ ਨੇ ਖਿੱਚਦੀਆਂ, ਠੀਕ ਆ। ਆਪਾਂ ਕਹਿੰਦੇ ਨੇ ਯਾਰ ਚੰਗਾ ਜਾਨਵਰ ਯਾਰ ਤਿਆਰ ਕਰਦੇ ਆ, ਆਪਾਂ ਵੀ ਕਿਸੇ ਦਿਨ ਯਾਰ ਚਵਾਈ ਕਰਵਾਵਾਂਗੇ ਆਏ ਆ। ਇਹ ਬਹੁਤ ਹੌਸਲਾ ਦੇਣ ਵਾਲੀਆਂ ਚੀਜ਼ਾਂ ਹੁੰਦੀਆਂ ਹਨਾ। ਤੇ ਬਾਕੀ ਮਿਹਨਤ ਇਹਤੇ ਵੀ ਸਾਰੇ ਪਰਿਵਾਰ ਦੀ ਹੈ। ਤੇ ਕੱਲ ਨੂੰ ਆਪਾਂ ਇੰਟਰਵਿਊ ਦੇ ਵਿੱਚ ਗੱਲ ਕਰਾਂਗੇ ਸਾਰੇ ਪਰਿਵਾਰ ਦੇ ਨਾਲ ਹੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।